ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਸਾਡੇ ਪਿੰਡ ਦੇ ਮਾਨਸਾ ਏਰੀਏ ਦੇ ਲੋਕਾਂ ਦੀ ਕਰਤੂਤ ਦੱਸਦੇ ਆਂ। ਤੇ ਆਹ ਪਾਈਪਲਾਈਨ ਕੱਸੀ ਦੀ ਪਾ ਕੇ ਲਿਆਂਦੀ ਸੀ, ਇਹ ਵੀ ਧੱਕਮ ਧੱਕੇ। ਇਹਨੂੰ ਰੋਕਣ ਵਾਲੇ ਬਹੁਤ ਸੀ ਤੇ ਇਹਦਾ ਬਹੁਤ ਥੋੜ੍ਹੇ ਬੰਦਿਆਂ ਨੇ ਹਿੰਮਤ ਕਰਕੇ ਇੱਥੋਂ ਤੱਕ ਲੈ ਆਂਦੀ, ਤੇ ਪਰ ਇਹਨੂੰ ਰੋਕਣ ਦਾ ਜ਼ੋਰ ਪੂਰਾ ਲਾਇਆ ਮਾਨਸਾ ਦੇ ਲੋਕਾਂ ਨੇ। ਤੇ ਹੁਣ ਇਹਦੀਆਂ ਆਹ ਢੱਕਣ ਲੱਗਣ ਤੋਂ ਬਾਅਦ ਬਣਨੀਆਂ ਸੀ ਡੱਗੀਆਂ, ਤੇ ਪਾਣੀ ਇੱਥੇ ਆ ਰਿਹਾ ਸੀਵਰੇਜ ਦਾ, ਪਿੱਛੋਂ ਛੱਡਤਾ ਪਾਣੀ ਧੱਕੇ ਨਾਲ। ਕੱਸੀ ਦੇ ਬਜਾਏ ਸੀਵਰੇਜ ਦਾ ਪਾਣੀ ਪਾ ਕੇ ਇਹਦੇ ਵਿੱਚ ਛੱਡਤਾ। ਤੇ ਹੁਣ ਦੱਸੋ ਵੀ ਇਹਦੀਆਂ ਡੱਗੀਆਂ ਕਿਵੇਂ ਬਣਨਗੀਆਂ? ਤੇ ਆਉਂਦਾ ਇੱਥੇ ਕੋਈ ਨਹੀਂ, ਉਹ ਦੂਰ ਤੱਕ ਪੱਤੀ ਨੂੰ ਪਾਣੀ ਜਾਣਾ ਇੱਥੋਂ ਗਾਹਾਂ ਵੀ, ਇਹ ਬਹੁਤ ਦੂਰ ਤੱਕ ਆ ਖਾਲ ਜਾਂਦਾ। ਤੇ ਕਿਸੇ ਦਾ ਕੋਈ ਜ਼ਿੰਮੇਵਾਰੀ ਨਹੀਂ ਵੀ ਮੈਂ ਪਾਣੀ ਲਾਉਣ ਵੇਲੇ ਆ ਜੂਗਾ ਹਰੇਕ ਬੰਦਾ, ਤੇ ਪਰ ਇਹਦੇ ਬਾਰੇ ਕੋਈ ਨਹੀਂ ਵੀ ਮੈਂ ਕੋਈ ਡੱਗੀ ਨਾਲ ਜਾ ਕੇ ਬਣਵਾ ਲਾਂ ਜਾਂ ਕੋਈ ਪਾਣੀ ਇਹਨੂੰ ਰੋਕ ਲਈਏ ਆਪਾਂ, ਕੋਈ ਨਹੀਂ ਆ ਕੇ ਖੜ੍ਹਦਾ। ਇਹੋ ਜਿਹਾ ਸਾਡੇ ਜ਼ਿਮੀਂਦਾਰਾਂ ਦਾ ਹਾਲ ਹੈ। ਤੇ ਖੇਤੀ ਕਰਨ ਦੇ ਹਾਲ ਦੇਖ ਲਓ ਵੀ ਆਹ ਪਾਈਪ ਲਾਈਨ ਤਾਂ ਪੰਜ ਸੱਤ ਜਣਿਆਂ ਨੇ ਧੱਕਮ ਧੱਕੇ ਲਿਆ ਕੇ ਦੇਤੀ, ਤੇ ਪਰ ਇਹਦੀ ਡੱਗੀ ਬਣਾਉਣ ਵਾਸਤੇ ਕੋਈ ਆ ਕੇ ਨਹੀਂ ਖੜ੍ਹਦਾ। ਇੱਧਰ ਇਹ ਪੱਤੀ ਬਹੁਤ ਦੂਰ ਤੱਕ, ਉਹ ਘਰਾਂ ਤੋਂ ਵੀ ਗਾਹਾਂ ਤੱਕ ਜਾਂਦਾ ਪਾਣੀ, ਸੌਆਂ ਦੇ ਹਿਸਾਬ ਨਾਲ। ਇੱਧਰ ਤਾਂ ਬੰਦਾ ਇਕੱਠਾ ਹੋ ਜੇ ਸੌ ਤੋਂ ਵੀ ਜ਼ਿਆਦਾ ਚਾਚਾ, ਜੇ ਸਾਰਿਆਂ ਨੇ ਆਉਣਾ ਹੋਵੇ ਹੈ ਨਾ, ਘਰ ਤਾਂ ਇੰਨੇ ਨੇ ਵੀ ਸੌ ਡੂਢ ਸੌ ਬੰਦਾ ਇਕੱਠਾ ਹੋ ਜੇ, ਪਰ ਆ ਕੇ ਇੱਥੇ ਇੱਕ ਵੀ ਨਹੀਂ ਖੜ੍ਹਦਾ। ਤੇ ਇਹ ਕਰਤੂਤ ਆ ਸਾਡੇ ਲੋਕਾਂ ਦੀ, ਇਹੋ ਜਿਹੀ ਖੇਤੀ ਕਰਨ ਵਾਲੇ ਲੋਕ ਨੇ ਜਿਹੜੇ ਆ ਕੇ ਵੀ ਨਹੀਂ ਖੜ੍ਹਦੇ। ਤੇ ਹੁਣ ਇੱਥੇ ਆਹ ਪਾਣੀ ਬੰਦ ਨਹੀਂ ਹੁੰਦਾ ਤੇ ਡੱਗੀ ਬਣੂ ਕਿਵੇਂ? ਤੇ ਉਹ ਅਗਲੀਆਂ ਡੱਗੀਆਂ ਵੀ ਦਿਖਾਉਣੇ ਆ ਤੁਹਾਨੂੰ। ਤੇ ਬੰਦੇ ਅਸੀਂ ਆਹ ਆਏਂਗੇ, ਤੇ ਇਹ ਮੇਰਾ ਚਾਚਾ ਦਰਸ਼ਨ, ਇਹਨੇ ਹਿੰਮਤ ਨਾਲ ਆਪਦੀ ਨਾਲ ਇੱਥੋਂ ਤੱਕ ਲੜ ਘੁਲ ਕੇ ਲਿਆਂਦੀ ਹੈ ਪਾਈਪ ਲਾਈਨ। ਇਹਦੇ ਨਾਲ ਚਾਰ ਜਣੇ ਹੋਰ ਨੇ, ਇੱਕ ਬਾਈ ਬੂਟਾ ਸਿੰਘ ਹੈ ਤੇ ਇੱਕ ਜੋਗਿੰਦਰ ਸਿੰਘ ਤੇ ਇੱਕ ਦੋ ਹੋਰ ਵੀ ਬੰਦੇ ਨੇ, ਜਗਸੀਰ ਜਗਸੀਰ ਮਾਨ। ਉਹ ਸਾਰੇ ਜਣੇ ਇਹ ਪੰਜ ਚਾਰ ਜਣੇ ਮਸਾਂ ਖਿੱਚ ਧੂ ਕੇ ਇਹਨੂੰ ਇੱਥੋਂ ਤੱਕ ਲਿਆਏ ਨੇ, ਪਰ ਇਹਨੂੰ ਰੋਕਣ ਵਾਲੇ ਬਥੇਰੇ ਸੀ ਤੇ ਵੀ ਅਸੀਂ ਪਾਈਪ ਲਾਈਨ ਪੈਣ ਨਹੀਂ ਦਿੰਦੇ। ਤੇ ਹੁਣ ਡੱਗੀਆਂ ਬਣਾਉਣ ਵਾਸਤੇ ਆਹ ਹਾਲ ਹੋ ਰਿਹਾ, ਤੇ ਪਾਣੀ ਇਹਦੇ ਵਿੱਚ ਸੀਵਰੇਜ ਦਾ ਛੱਡਤਾ ਧੱਕੇ ਨਾਲ। ਤੇ ਹੁਣ ਇਹ ਡੱਗੀ ਬਣੂ ਕਿਵੇਂ ਵੀ ਜਦੋਂ ਪਾਣੀ ਨਹੀਂ ਆਉਣੋਂ ਹਟਦਾ?
ਤੇ ਬੰਦੇ ਅਸੀਂ ਆਹ ਐ ਪੰਜ ਚਾਰ ਜਿਹੜੇ ਆਹ ਸਾਹਮਣੇ ਖੜੇ ਨੇ, ਮਿਸਤਰੀ ਵੀ ਆ ਗਿਆ। ਤੇ ਇੰਨੀ ਭੈੜੀ ਹਾਲਤ ਆ, ਕੋਈ ਲਵੇ ਲਾਉਣੇ ਵਾਲਾ ਕੋਈ ਨਹੀਂ ਆ ਕੇ ਖੜਦਾ। ਪਾਣੀ ਹਰੇਕ ਨੇ ਲਾਉਣਾ ਤੇ ਇੱਥੇ ਆ ਕੇ ਕੋਈ ਨਹੀਂ ਖੜਦਾ। ਬੰਦੇ ਅਸੀਂ ਇੰਨੇ ਆਏ ਤੇ ਇਕੱਠੇ ਹੋਏ, ਆਹ ਬੰਦੇ ਇਕੱਠੇ ਹੋਏ ਆ ਅਸੀਂ ਡੱਗੀਆਂ ਬਣਾਉਣ ਵਾਸਤੇ। ਤਿੰਨ ਤੇ ਤਿੰਨ ਛੇ ਸੱਤ, ਉਹ ਬਾਈ ਮਿਸਤਰੀ ਹੈ ਇੱਕ, ਉਹ ਦਰਸ਼ਨ ਚਾਚਾ ਅੱਠ, ਨੌਵਾਂ ਮੈਂ। ਬੰਦੇ ਅਸੀਂ ਇਹ ਮੁੰਡਾ ਕਰਾਹ ਵਾਲਾ ਵੀ ਲਾ ਲਿਆ, ਇਹਨੇ ਲਾਉਣਾ ਤਾਂ ਕਰਾਹ ਸੀ, ਹਾਰ ਕੇ ਇਹਨੂੰ ਡੱਗੀਆਂ ਬਣਾਉਣ ਲਾ ਲਿਆ ਵੀ ਭਾਈ ਹੋਰ ਤਾਂ ਨਹੀਂ ਆਉਂਦੇ, ਤੂੰ ਹੀ ਲੱਗ ਜਾ। ਹਾਂਜੀ, ਕੁਛ ਵੀ ਆ ਇਹ ਪਾਣੀ ਲਾਉਣ ਵਾਸਤੇ ਜਿਵੇਂ ਆਪਾਂ ਨੂੰ ਜ਼ਰੂਰਤ ਆ। ਤੇ ਆਹ ਬੰਦੇ ਇਕੱਠੇ ਹੋਏ ਆ, ਦੇਖ ਲਓ ਏਕਤਾ। ਪਾਣੀ ਨੂੰ ਜੇ ਕਿਸੇ ਨੂੰ ਕਹਿ ਦਈਏ ਵੀ ਤੂੰ ਇੱਕ ਮਿੰਟ ਖੜ ਸਕਦਾ, ਉਹ ਆਖੂ ਮੈਂ ਤਾਂ ਨਹੀਂ ਮਿੰਟ ਖੜਦਾ, ਤੇਰੇ ਵਾਲੀ ਵਾਰੀ ਮੈਨੂੰ ਦੇ ਦੇ। ਐਸ ਲੋਟ ਤੇ ਪਾਣੀ ਕੱਢ ਕੇ ਫੇਰ ਡੱਗੀਆਂ ਖਾਲੀ ਕਰਕੇ ਫੇਰ ਇਹ ਚਾਰ ਚਫੇਰੇ ਇੱਟਾਂ ਚਿਣ ਕੇ ਡੱਗੀਆਂ ਬਣਾਈਆਂ ਜਾਣਗੀਆਂ। ਦੇਖ ਲਓ ਸੀਵਰੇਜ ਦਾ ਪਾਣੀ ਛੱਡਣ ਦੇ ਕਾਰਨ ਕਿੱਡੀ ਹੈਰਾਨਗੀ ਹੋ ਗਈ ਡੱਗੀਆਂ ਬਣਾਉਣ ਵਾਸਤੇ। ਐਂ ਪਾਣੀ ਤਿੰਨ ਚਾਰ ਦਿਨ ਪਹਿਲਾਂ ਅਸੀਂ ਕੱਢ ਕੱਢ ਢੱਕਣ ਲਵਾਏ ਸੀਗੇ, ਜਿਹੜੇ ਆ ਢੱਕਣ ਫਿੱਟ ਕਰਾਏ ਨੇ ਆਹ ਤਾਹਾਂ ਵਾਲੇ। ਐਸੇ ਲੋਟ ਤਿੰਨ ਦਿਨ ਬਰਮਾ ਪਹਿਲਾਂ ਚੱਲੀ ਗਿਆ, ਫੇਰ ਇਹ ਢੱਕਣ ਫਿੱਟ ਕਰਾਏ ਸੀ, ਨਾਲੇ ਸ਼ਟਰ ਫਿੱਟ ਕਰਾਏ ਸੀ। ਹੁਣ ਜਿਹੜੀਆਂ ਸਾਈਡ ਤੇ ਇੱਟਾਂ ਲਵਾਉਣੀਆਂ ਨੇ ਇਹਦੇ ਇਹਦੇ ਵਾਸਤੇ ਵੀ ਆਹ ਬਰਮੇ ਨਾਲ ਪਾਣੀ ਕੱਢ ਕੇ ਡੱਗੀਆਂ ਚੋਂ ਫੇਰ ਇਹ ਸਾਈਡ ਤੇ ਇਹਦੇ ਇੱਟਾਂ ਲਾ ਕੇ ਡੱਗੀਆਂ ਬਣਨਗੀਆਂ, ਪਾਣੀ ਚੱਲਦਾ ਹੋਊਗਾ। ਇੰਨੀ ਹੈਰਾਨਗੀ ਹੋ ਗਈ। ਕੁਛ ਜਿਹੜੇ ਜਾਣ ਬੁੱਝ ਕੇ ਬੰਦੇ ਗਲਤ ਕੰਮ ਕਰਕੇ ਗਏ ਨੇ, ਉਹਨਾਂ ਦੇ ਕਾਰਨ ਇੰਨੀ ਹੈਰਾਨਗੀ ਹੋ ਰਹੀ ਆ। ਉਹ ਜਾਣ ਕੇ ਪਾਣੀ ਛੱਡ ਕੇ ਗਏ ਨੇ ਸੀਵਰੇਜ ਦਾ ਪਾਈਪਲਾਈਨ 'ਚ ਵੀ ਆਹ ਡੱਗੀਆਂ ਨਾ ਬਣ ਸਕਣ ਤੇ ਜਾਂ ਢੱਕਣ ਨਾ ਲੱਗ ਸਕਣ, ਤੇ ਉਹਨਾਂ ਨੇ ਜਾਣ ਬੁੱਝ ਕੇ ਹੈਰਾਨ ਕੀਤਾ ਗਾ ਸਾਰੀ ਪੱਤੀ ਨੂੰ। ਰਾਤ ਨੂੰ ਪਾਣੀ ਛੱਡਿਆ ਗਾ, ਡੱਗੀ ਭੰਨ ਕੇ ਉੱਥੋਂ ਸੀਵਰੇਜ ਦਾ ਪਾਣੀ ਰਾਤ ਨੂੰ ਪੈਂਦਾ ਕੀਤਾ ਗਾ ਤੇ ਪਾਈਪਲਾਈਨ ਭਰਤੀ ਸਾਰੀ ਪਾਣੀ ਨਾਲ, ਤੇ ਮੁੜ ਕੇ ਕੰਮ ਹੀ ਖੜ ਗਿਆ ਸਾਰਾ।
ਇਹੋ ਜਿਹੇ ਲੋਕ ਨੇ, ਨਾਲੇ ਉਹਨਾਂ ਨੇ ਪਾਣੀ ਲਾਉਣਾ ਆਪ, ਜ਼ਿਮੀਂਦਾਰ ਨੇ, ਗਾਹਾਂ ਵਾਹਣ ਵੀ ਆ ਉਹਨਾਂ ਦੇ, ਤੇ ਉਹਨਾਂ ਨੇ ਜਾਣ ਬੁੱਝ ਕੇ ਹੈਰਾਨ ਕੀਤਾ ਲੋਕਾਂ ਨੇ। ਇਹੋ ਜਿਹੇ ਲੋਕ ਪਏ ਨੇ, ਦੇਖ ਲਓ ਵੀ ਸਾਡੇ ਏਰੀਏ ਦੇ ਵਿੱਚ ਐਡੇ ਘਟੀਆ ਲੋਕ ਨੇ, ਇੰਨੀ ਮਾੜੀ ਸੋਚ। ਢਾਈ ਵਜੇ ਦਾ ਟਾਈਮ ਹੋ ਗਿਆ ਦੁਪਹਿਰ ਦਾ, ਤੜਕੇ ਦੇ ਲੱਗਿਆ। ਐਸ ਲੋਟ ਤੇ ਇਹਨਾਂ 'ਚ ਪਾਣੀ ਆਉਣੋਂ ਹੀ ਨਹੀਂ ਹਟਦਾ ਹੈਗਾ ਡੱਗੀਆਂ 'ਚ, ਇੱਟਾਂ ਕਿਵੇਂ ਲੱਗਣਗੀਆਂ? ਆ ਪਾਣੀ ਨਾਲ ਭਰ ਜਾਂਦੀ ਆ ਸਾਰੀ ਡੱਗੀ, ਐ ਪਾਣੀ ਨਾਲ ਭਰ ਜਾਂਦੀ ਆ। ਵਿੱਚੋਂ ਦੋ ਤਿੰਨ ਬੰਦੇ ਜਾਣ ਬੁੱਝ ਕੇ ਹੈਰਾਨ ਕਰ ਗਏ ਤੇ ਹੋਰ ਕੋਈ ਗਾਹਾਂ ਤੋਂ ਜਿਹੜੇ ਪਾਣੀ ਲਾਉਣ ਵਾਲੇ ਲੋਕ ਆ ਉਹ ਆ ਨਹੀਂ ਰਹੇ, ਨਾਲ ਲੱਗ ਨਹੀਂ ਰਹੇ ਵੀ ਨਾਲ ਮਦਦ ਕਰਕੇ ਇਹਨੂੰ ਡੱਗੀਆਂ ਨੂੰ ਖਾਲੀ ਕਰਾ ਕੇ ਵੀ ਬਣਵਾ ਲਈਏ ਇਹਨਾਂ ਨੂੰ, ਵੀ ਪਾਣੀ ਤਾਂ ਲਾਵਾਂਗੇ ਗਾਹਾਂ। ਉਹ ਕੋਈ ਨਹੀਂ ਆਉਂਦਾ ਹੈਗਾ ਜ਼ਿਮੀਂਦਾਰ, ਬਸ ਚਾਰ ਕੁ ਜਣੇ ਆ, ਅਸੀਂ ਲਮਕੀ ਜਾਂਦੇ ਹਾਂ। ਪਹਿਲਾਂ ਵੀ ਲਮਕੀ ਗਏ ਪੰਜ ਚਾਰ ਦਿਨ, ਹੁਣ ਵੀ ਲਮਕੀ ਜਾਂਦੇ ਹਾਂ। ਜੇ ਇਹ ਐਸ ਲੋਟ ਸੁੱਕੂਗੀ ਡੱਗੀ ਐਂ ਤਾਂ ਫਿਰ ਇਹਦੇ 'ਚ ਆਹ ਪੱਥਰ ਪਊਗਾ, ਫਿਰ ਇਹ ਇੱਟਾਂ ਲੱਗਣਗੀਆਂ, ਫਿਰ ਡੱਗੀ ਬਣੂਗੀ। ਤੇ ਐਸ ਲੋਟ ਸੁੱਕਣ ਦਾ ਟਾਈਮ ਹੀ ਨਹੀਂ ਆਉਂਦਾ, ਪਾਣੀ ਨਹੀਂ ਆਉਣਾ ਹਟਦਾ ਜਦੋਂ। ਦੇਖ ਲਓ ਜੀ, ਇੱਥੇ ਕੋਈ ਬੱਚਾ ਨਹੀਂ ਆਇਆ, ਸਾਰਾ ਦਿਨ ਲੰਘ ਗਿਆ ਸਵੇਰ ਦਾ ਤੇ ਤਿੰਨ ਵਜੇ ਦਾ ਟਾਈਮ ਹੋ ਗਿਆ, ਤਿੰਨ ਸਾਢੇ ਤਿੰਨ ਵਜੇ ਦਾ, ਕੋਈ ਨਹੀਂ ਆਇਆ। ਤੇ ਤੜਕੇ ਦਾ ਇਕੱਲਾ ਹੀ ਲਮਕੀ ਜਾਂਦਾ ਇੱਥੇ ਮੈਂ। ਇੱਧਰੋਂ ਨਾ ਕੋਈ ਗਾਹਾਂ ਵਾਲੇ ਵਾਹਣਾ ਵਾਲਾ, ਨਾ ਕੋਈ ਇੱਧਰਲੇ ਵਾਹਣਾ ਵਾਲਾ, ਕੋਈ ਨਹੀਂ ਆਇਆ ਬੱਚਾ ਵੀ। ਇਕੱਲਾ ਹੀ ਲਮਕੀ ਜਾਂਦਾ ਜੀ ਮੈਂ। ਤਿੰਨ ਦਿਨ ਹੋ ਗਏ ਮੈਨੂੰ। ਪਹਿਲਾਂ ਮੈਂ ਬੱਠਲਾਂ ਨਾਲ ਵੱਟ ਬਣਾ ਕੇ ਗਿਆ, ਇਹਨੂੰ ਸੁਕਾ ਕੇ ਸੁਕਾ ਕੇ ਗਿਆ, ਫੇਰ ਫੇਰ ਇਹ 'ਚ ਪਾਣੀ ਪੈ ਗਿਆ। ਤੇ ਹੁਣ ਫੇਰ ਉਹੀ ਮੱਥਾ ਮਾਰੀ ਜਾਂਦੇ ਆ, ਇਹ 'ਚੋਂ ਪਾਣੀ ਕੱਢ ਲਿਆ, ਕਦੇ ਕਿਵੇਂ ਕਰ ਲਿਆ, ਕਦੇ ਕਿਵੇਂ ਕਰ ਲਿਆ। ਕੋਈ ਬੱਚਾ ਨਹੀਂ ਆਇਆ ਇੱਥੇ। ਐਡੀ ਪੱਤੀ ਐ, ਭਾਵੇਂ ਡੂਢ ਸੌ ਬੰਦਾ ਹੋ ਜੇ, ਜੇ ਸਾਰੇ ਬੰਦੇ ਆ ਜਾਣ। ਇੰਨਾ ਕੰਮ ਸਾਡੇ ਲੋਕਾਂ ਦਾ ਹਾਲ ਮੰਦਾ ਹੋਇਆ ਹੋਇਆ ਹੈਗਾ, ਇੰਨੇ ਗਿਰ ਗਏ ਲੋਕ, ਖਾਲ ਸਮਾਰਨ ਵੀ ਨਹੀਂ ਆਉਂਦਾ ਸੀਗਾ ਜੀ ਕੋਈ। ਬਾਹਲੀ ਵੱਡੀ ਗੱਲ ਕੀ ਹੈ। ਆਹ ਦੇਖ ਲਓ, ਫੇਰ ਭਰ ਗਏ ਪੈਪ ਤੇ ਪਾਣੀ ਇੱਥੋਂ ਦੀ ਲੀਕ ਆ। ਇਹ ਥੱਲੇ ਜੋੜ ਲਾਏ ਨੇ ਜਿਹੜੇ, ਉਹ ਜੋੜ ਚੱਜ ਨਾਲ ਹੀ ਨਹੀਂ ਲਾਏ, ਥੱਲੋਂ ਹੀ ਜੋੜ ਲੀਕ ਨੇ ਇਹਦੇ। ਆਹ ਜਿਹੜੇ ਡੱਗੀਆਂ ਕੱਢੀਆਂ ਨੇ ਤਾਹਾਂ ਪੈਪ ਸਿੱਧੇ ਕਰਕੇ ਧਰੇ ਨੇ ਪਾਈਪਾਂ ਤੇ, ਸਾਰੇ ਥੱਲੋਂ ਲੀਕ ਨੇ। ਆਹ ਹੁਣ ਧੁਰ ਤੱਕ ਪੱਟਿਆ ਇਹ, ਕੋਈ ਬੱਚਾ ਨਹੀਂ ਆਇਆ ਇੱਥੇ, ਨਾ ਕੋਈ ਪਟਾਉਣ ਆਇਆ, ਨਾ ਕੋਈ ਡੱਗੀ ਕਰਾਉ ਬਣਵਾਉਣ ਆਇਆ। ਪਾਣੀ ਲਾਉਣ ਵਾਲੇ ਸਭ ਨੇ। ਆਹ ਦੇਖ ਲਓ ਥੱਲਿਓਂ ਕੀ ਹਾਲ ਹੈ, ਠੇਕੇਦਾਰਾਂ ਨੇ ਆਹ ਕੰਮ ਕਰੇ ਹੋਏ ਨੇ। ਕੋਈ ਨਹੀਂ ਆ ਕੇ ਖੜ੍ਹਾ ਇੱਥੇ ਤੇ ਅਸੀਂ ਪੰਜ ਚਾਰ ਜਣੇ ਆ, ਇਕੱਲੇ ਹੀ ਲਮਕੀ ਜਾਂਦੇ ਆ। ਸੌ ਡੂਢ ਸੌ ਘਰ ਆ ਇੱਧਰ ਜਿਹੜਾ ਪਾਣੀ ਲਾਉਣ ਵਾਲਾ ਗਾ, ਇੱਥੋਂ ਪਾਣੀ ਛੱਡ ਕੇ ਲਿਜਾਣ ਵਾਲਾ ਗਾ, ਕੋਈ ਬੱਚਾ ਨਹੀਂ ਆਇਆ। ਫਿਰ ਜੇ ਕਿਸੇ ਨੂੰ ਕੁਛ ਕਹਿ ਦਿੰਦੇ ਆ ਤਾਂ ਅਗਲਾ ਕਹਿੰਦਾ ਸਾਨੂੰ ਕਹਿ ਤਾ, ਫਲਾਨੇ ਨੇ ਐਂ ਕਹਿ ਤਾ। ਅਤੇ ਆਹ ਦੇਖ ਲਓ ਠੇਕੇਦਾਰਾਂ ਦਾ ਕੰਮ, ਅਤੇ ਇੱਥੇ ਡੱਕਾ ਵੀ ਨਹੀਂ ਲਾਇਆ ਮਸਾਲਾ, ਉਹ ਪਿਆ ਸਾਰਾ ਲੀਕ ਹੋਇਆ। ਹੁਣ ਉਹ ਬਰਮੇ ਨਾਲ ਪਾਣੀ ਚੱਕਾਂਗੇ, ਫਿਰ ਇਹ ਘਟੂਗਾ, ਫਿਰ ਇਹ 'ਚ ਮਸਾਲਾ ਪਾਵਾਂਗੇ।
ਹੁਣ ਕੱਢੇਗਾ ਪਾਣੀ?
ਪਾਣੀ ਕੱਢਣਾ ਹੀ ਪਊ ਚਾਚਾ ਇਹ ਤਾਂ।
ਉਹ ਬਾਲਟੀ ਚੱਕ ਲੈ।
ਕੇਰਾਂ ਦਾ ਪਾਣੀ ਉੱਤਰ ਗਿਆ, ਜਦੋਂ ਪਾਣੀ ਆਈ ਤਾਂ ਹੁਣ ਹਟ ਗਿਆ, ਬਾਲਟੀ ਨਾਲ ਕੱਢ ਦਿਆਂਗੇ ਤੇ ਫੇਰ ਇਹਨੂੰ ਆਪਾਂ ਮਸਾਲਾ ਪਾਉਣਾ ਪਊ।
ਹਾਂ, ਜਾ ਵੀ ਸਕਦਾ ਥੱਲੇ ਇਹ, ਜੇ ਪਾਣੀ ਉੱਤਰ ਜੇ ਥੱਲੇ ਪੂਰਾ, ਫਿਰ ਉਹ ਚੱਕਦੇ ਉਧਰ ਪਾਣੀ, ਉਹ ਬਰਮਾ ਨੀਵਾਂ ਵਗ ਗਿਆ, ਉੱਤਰ ਗਿਆ ਥੱਲੇ, ਫਿਰ ਤਾਂ ਇਹ ਵਿੱਚ ਵੀ ਵਗ ਜੂਗਾ। ਸਿਮਦਾ ਉਧਰੋਂ ਵੀ ਇਹ ਬੁਲਬੁਲੇ ਠਾਉਣ ਲੱਗ ਗਿਆ ਸੀ ਉਹ ਉੱਥੋਂ, ਉਹਨੂੰ ਵੀ ਪੱਟਦਾ ਜਦੋਂ ਪਾਣੀ ਵਧਿਆ, ਉਹ ਉੱਥੋਂ ਵੀ ਬੁਲਬੁਲੇ ਠਾਦਾ ਠਾਉਂਦਾ ਸੀ। ਕੱਢ ਜਾ ਮੜੀ। ਪੱਟ ਖੋਹ ਤਾਂ ਬਹੁਤ ਹੋ ਗਈ, ਪਰ ਬਣ ਗਈ ਗੱਲ। ਥੱਲਿਓਂ ਇਹ ਲੀਕ ਸੀ, ਥੱਲਿਓਂ ਜੜ ਚੋਂ ਪੱਟ ਕੇ ਤੇ ਚਾਰ ਚਫੇਰੇ ਬਾਜਰੀ ਮਸਾਲਾ ਲਾ ਕੇ। ਚਲਾ ਦਿਓ, ਚਲਾ ਦਿਓ, ਇੰਨੇ ਜਣੇ ਥੋੜੇ ਹੋ, ਸਾਰਾ ਪਿੰਡ ਚਾਹੀਦਾ। ਇੰਨੇ ਤਾਂ ਖੜੇ ਹੋ, ਅੱਧਾ ਪਿੰਡ ਖੜਾ ਹਜੇ। ਮੈਨੂੰ ਲੱਗਦਾ ਜੇ ਅਸੀਂ ਨਾ ਆਈਏ ਤਾਂ ਲਾ ਦਿਓ ਲੱਲੜ ਤੁਸੀਂ ਤਾਂ ਸਾਰੇ ਹੀ। ਹੈਂ, ਹੁਣ ਲੱਗਦੇ ਆ ਇੱਟਾਂ ਚਿਣਨ ਤੇ ਐਂ ਚਿਣਦੇ। ਮੈਂ ਲਿਆਉਣਾ ਇੱਟਾਂ ਤੇ ਤੂੰ ਚਿਣੀ ਚੱਲੀ। ਲਿਆਓ। ਕਿਵੇਂ ਕਹੇ ਇਹ ਭਾਈ, ਪਹਿਲਾਂ ਤਾਂ ਅਸੀਂ ਥੱਲਿਓਂ ਚਿਣ ਕੇ ਲਿਆਂਦਾ, ਆਹ ਲੀਕ ਸੀਗਾ, ਪੱਟ ਕੇ ਸਾਰਾ ਮਸਾਲਾ ਲਾ ਕੇ ਤੇ ਛੇ ਫੁੱਟ ਡੂੰਘਾ ਪੱਟ ਕੇ ਲੋਟ ਕਰਿਆ।
ਛੇ ਫੁੱਟ।
ਤੇ ਵੀਡੀਓ ਬਣਾਉਣ ਦਾ ਮਕਸਦ ਤਾਂ ਇਹ ਹੈਗਾ, ਇੱਟਾਂ ਫੜਾਉਣਾ, ਮਕਸਦ ਤਾਂ ਇਹ ਹੈ ਵੀਡੀਓ ਬਣਾਉਣ ਦਾ ਕਿ ਆਹ ਨੱਕਾ ਡੂਢ ਸੌ ਘਰ ਪਾਣੀ ਲਾਊ ਆ ਨੱਕੇ ਤੋਂ। ਵੀ ਆਇਆ ਇੱਥੇ ਕੋਈ ਬੱਚਾ ਨਹੀਂ, ਕੋਈ ਪੰਜ ਸੱਤ ਜਣੇ ਨੇ। ਤੇ ਵੀ ਦੇਖ ਲਓ ਸਾਡੇ ਏਰੀਏ ਦੇ ਲੋਕਾਂ ਦਾ ਹਾਲ ਆ ਹੋ ਰਿਹਾ। ਸਾਂਝੇ ਕੰਮ ਤੇ ਕੋਈ ਆ ਕੇ ਨਹੀਂ ਰਾਜੀ ਹੈਗਾ ਤੇ ਇੰਨਾ ਭੈੜਾ ਹਾਲ ਹੋਇਆ ਪਿਆ। ਤੇ ਅਸੀਂ ਪੰਜ ਸੱਤ ਜਣੇ ਆ, ਇਹੀ ਮੱਥਾ ਮਾਰੀ ਜਾਂਦੇ ਆ, ਕੋਈ ਬੱਚਾ ਨਹੀਂ ਆਉਂਦਾ। ਜੇ ਕਿਸੇ ਨੂੰ ਸਾਦੇ ਆ, ਸੱਦੇ ਤੋਂ ਵੀ ਨਹੀਂ ਆਉਂਦਾ ਹੈਗਾ। ਤੇ ਤਾਂ ਵੀਡੀਓ ਬਣਾਈ ਆ, ਵੀਡੀਓ ਬਣਾ ਕੇ ਪਾਉਣੇ ਆ ਵੀ ਇਹਨੂੰ ਤੁਸੀਂ ਸ਼ੇਅਰ ਕਰਿਓ ਵੀਡੀਓ ਨੂੰ। ਬੇਨਤੀ ਹੈ ਤੁਹਾਨੂੰ, ਜਿਹੜਾ ਕੋਈ ਮੇਰਾ ਵੀਰ ਵੀਡੀਓ ਦੇਖਦਾ ਤੇ ਜਿੰਨਾ ਹੋ ਸਕਿਆ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ, ਤਾਂ ਕਿ ਪਤਾ ਲੱਗ ਸਕੇ ਵੀ ਮਾਨਸਾ ਦੇ ਏਰੀਏ ਦੇ ਲੋਕਾਂ ਦਾ ਕਿਹੋ ਜਿਹਾ ਹਾਲ ਹੈ, ਕਿੰਨੀ ਕੁ ਏਕਤਾ ਹੈ, ਕੋਈ ਮਾੜੀ ਮੋਟੀ ਸਾਡੇ ਲੋਕ ਸ਼ਰਮ ਮੰਨ ਸਕਣ। ਤੇ ਡੂਢ ਸੌ ਬੰਦਾ ਘਰ ਇੱਧਰ ਪਾਣੀ ਲਾਊਗਾ ਤੇ ਆਇਆ ਆਏ ਪੰਜ ਜਣੇ ਅਸੀਂ, ਸੱਦੇ ਤੋਂ ਵੀ ਨਹੀਂ ਆਉਂਦੇ। ਕੱਸੀ ਦਾ ਪਾਣੀ ਲਾਉਣਗੇ, ਪਾਈਪਲਾਈਨ ਇੱਥੋਂ ਤੱਕ ਪਹੁੰਚ ਗਈ ਤੇ ਆ ਕੇ ਕੋਈ ਰਾਜੀ ਨਹੀਂ। ਇਹ ਵੀਡੀਓ ਤਾਂ ਬਣਾਈ ਹੈ ਅਸੀਂ, ਸ਼ੇਅਰ ਜ਼ਰੂਰ ਕਰਦੇ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ।
ਸਮਾਂ ਰਾਤ ਦੇ ਪੌਣੇ ਨੌਂ ਵਜੇ ਦਾ ਹੋ ਗਿਆ ਜੀ, ਅੱਠ ਵੱਜ ਕੇ ਪੰਤਾਲੀ ਮਿੰਟ ਹੋ ਗਏ। ਤੇ ਪਾਣੀ ਕੱਢਣ ਦਾ ਡੱਗੀਆਂ ਦੇ ਵਿੱਚੋਂ ਕੰਮ ਹਜੇ ਚੱਲ ਰਿਹਾ। ਇਹ ਮਗਰੋਂ ਪਾਣੀ ਆ ਕੇ ਫੇਰ ਭਰ ਜਾਂਦੀਆਂ, ਘੰਟੇ ਕੁ ਬਾਅਦ ਫੇਰ ਚਲਾ ਦਿੰਦੇ ਆ ਵੀ ਉਹ ਜਿਹੜੀਆਂ ਡੱਗੀਆਂ ਬਣੀਆਂ ਉਹ ਨਾ ਗਿੱਲੀਆਂ ਹੋ ਜਾਣ। ਜਿੰਨਾ ਚਿਰ ਉਹ ਸੁੱਕਦੀਆਂ ਨਹੀਂ, ਇਹ ਪਾਣੀ ਕੱਢਣਾ ਜਾਰੀ ਰੱਖਣਾ ਪਊਗਾ। ਰਾਤ ਨੂੰ ਪੌਣੇ ਨੌਂ ਵਜੇ ਵੀ ਚਲਾ ਕੇ ਰੱਖਿਆ ਤੇ ਘੰਟੇ ਬਾਅਦ ਫੇਰ ਭਰ ਜਾਂਦੇ ਆ ਪਾਈਪ, ਦੁਬਾਰੇ ਫੇਰ ਚਲਾਉਣਾ ਪੈਂਦਾ। ਹੁਣ ਰਾਤ ਨੂੰ ਦੋ ਬੰਦੇ ਇੱਥੇ ਰਹਿਣਗੇ ਤੇ ਉਹ ਘੰਟੇ ਘੰਟੇ ਬਾਅਦ ਇਹਨੂੰ ਚਲਾਈ ਜਾਣਗੇ। ਫੇਰ ਕੱਲ੍ਹ ਨੂੰ ਦਿਨੇ ਫੇਰ ਚਲਾ ਕੇ ਰੱਖਣਾ ਪਊ ਇਹ। ਫੇਰ ਦੋ ਦਿਨਾਂ 'ਚ ਡੱਗੀਆਂ ਸੁੱਕਣਗੀਆਂ ਜਿਹੜੀਆਂ ਬਣਾਵਾਂਗੇ, ਫੇਰ ਪਾਣੀ ਚੱਲਦਾ ਹੋਊਗਾ। ਸੀਵਰੇਜ ਦੇ ਪਾਣੀ ਨੇ ਇੰਨੀ ਹੈਰਾਨਗੀ ਕਰ ਰੱਖੀ ਹੈ, ਆਉਂਦਾ ਕੋਈ ਨਹੀਂ। ਹੁਣ ਦੋ ਮੁੰਡੇ ਗਏ ਨੇ, ਉਹ ਰੋਟੀ ਖਾ ਕੇ ਆਉਣਗੇ ਉਰੇ, ਉਹਨਾਂ ਚਿਰ ਮੈਂ ਉਰੇ ਇਕੱਲਾ ਜਾਣਾ ਗਾ। ਤੇ ਮੈਂ ਕਿਹਾ ਤੁਸੀਂ ਰੋਟੀ ਖਾ ਆਓ, ਚੱਲ ਨਹਾ ਆਓ, ਫੇਰ ਆ ਕੇ ਉਰੇ ਪੈ ਜਾਂਗੇ ਬਾਰੀ ਨਾਲ ਰੋਟੀ ਟੁੱਕ ਖਾ ਕੇ। ਤੇ ਰਾਤ ਨੂੰ ਉੱਠ ਕੇ ਇਹਨੂੰ ਘੰਟੇ ਬਾਅਦ ਫੇਰ ਸਟਾਰਟ ਕਰ ਦਿਆ ਕਰਾਂਗੇ, ਡੱਗੀਆਂ ਖਾਲੀ ਕਰ ਦਿਆ ਕਰਾਂਗੇ, ਐਂ ਮੱਥਾ ਮਾਰਨਾ ਪਊ। ਪਾਣੀ ਕੱਸੀ ਦਾ ਸਾਰੇ ਲਾਉਣਗੇ, ਪਰ ਆ ਕੇ ਕੋਈ ਨਹੀਂ ਖੜਦਾ।